ਕੱਢੋ।
ਤੇਰਾ ਬਾਈ ਇਹ?
ਕਾਲਾ ਕਾਲਾ ਕਾਲਾ।
ਲੈ ਵੀ ਕਾਲਾ ਬੱਕਰਾ, ਆਹ ਕਾਲੇ ਬੱਕਰੇ ਦਾ ਲਾਓ ਮੋਟੇ।
ਨਹੀਂ ਨਹੀਂ, ਕਾਲੇ ਦਾ ਲਾਓ, ਕੱਲੇ ਦਾ, ਕਾਲੇ ਦਾ।
ਕੱਲੇ ਕੱਲੇ ਲੈਣ ਵਾਲੇ ਹੁੰਦੇ ਕਈ।
ਉਹ ਨਹੀਂ ਹੋਣੀ ਬਾਈ ਉਹਦਾ ਸੌਦਾ ਬਾਈ।
ਹਾਂ ਬਾਈ।
ਲਾਓ ਬਾਈ ਲਾਓ।
ਆਓ ਪਰਲੇ ਕਾਲੇ ਦਾ ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਐਸ ਦਾ।
ਬੋਲੋ ਬੋਲੋ।
3200 ਰੱਖ ਯਾਰ।
3500 ਯਾਰ।
3500 ਰੱਖ ਯਾਰ।
ਹੁਣ ਚੱਲੋ।
3600 ਰੱਖੋ ਯਾਰ।
3600 ਬਈ।
ਉਹ ਉੜਾਕ ਉਹ ਆ ਜਾ ਗਾਂ।
ਓਏ ਆਇਆ ਸੁਖੇ ਤੇਰੇ ਮਾਤਲ ਦਾ ਓਏ।
ਡਰੋ ਨਾ ਯਾਰ। ਹਾਂ ਲੱਗਿਆ।
3600 ਬਾਈ।
ਕਿਹੜੇ ਦਾ?
ਬਰਗਾੜੀ ਵਾਲਿਓ। 3700।
ਚੱਲ ਮੋਟੂ ਨੂੰ ਮੈਚ ਦਾ ਪਾਇਆ।
ਚੱਲ ਬਿੱਲੂ।
ਨਹੀਂ, ਮੋਟੂ ਦਾ ਮੈਚ ਆ ਬਗਰਾੜੀ ਵਾਲਾ।
ਬਿੱਲੂ ਲਾ।
ਨਾ ਨਾ ਬਿੱਲੂ।
ਲਾ ਬਿੱਲੂ।
ਸਾਨਾਂ ਦੇ ਭੇੜ ਚ ਆਈ ਇਧਰ ਬਗਰਾੜੀ ਵਾਲਾ ਤੇ ਮੋਟੂ ਹੈ। ਚੱਲ ਬੋਲ ਹੁਣ ਮੂੰਹ ਜਾ ਸਵਾਰਦਾ ਪੁੱਤ ਫਿਰ ਕਿਉਂ ਜੂ।
ਤਗੜੇ ਬੰਦੇ ਆ ਬਈ ਇਹ।
ਚੱਲ ਪਾਸ ਹੋ ਯਾਰ।
3600 ਹੋ ਗਿਆ ਮੋਟੂ ਦਾ।
ਆ ਹਾਂ ਮੋਟੂ।
ਬੋਲੋ ਬਾਈ।
4000 ਦਾ ਆਉਂਦੇ ਯਾਰ ਸਿੱਧੇ।
ਚੱਕ ਆਏ ਪਾਏ ਆ ਪੈਸੇ, ਆ ਹੋਇਆ ਕੰਮ।
ਨਹੀਂ, ਸਹੀ ਗੱਲ ਆ ਫਿਰ ਯਾਰ।
ਹੂੰ।
ਬੋਲ ਮਗਰ।
ਮੈਂ ਤਾਂ ਆਖਿਆ 20 ਸਾਲ ਨਹੀਂ ਬੋਲਦਾ, ਪਰ ਬੋਲ ਗਿਆ।
ਹੋ ਗਿਆ।
ਹਾਂ ਬਾਈ।
ਨਹੀਂ ਠੀਕ ਹੈ ਆਪਾਂ ਪੈਸੇ ਥੱਲੇ ਕਰ। ਬਗਰਾੜੀ ਵਾਲੇ ਸੁੱਖ ਵਾਲੇ ਚ ਵੀ ਚੱਲ ਜੂ।
ਉਹ ਕੋਈ ਨਹੀਂ ਆਉਂਦਾ।
ਚੁੱਪ ਚੁੱਪ।
ਹਾਂ ਹੋ ਗਿਆ ਕਿ ਨਹੀਂ ਹੋਇਆ?
ਮੰਗ ਮੰਗ।
ਗੋਲੀ ਚੱਲੀ ਦੇ ਖੜ ਜਾ।
ਹਾਂ 40 ਕਹਿੰਦੇ ਆ ਬਾਈ। ਚੱਲ ਬਾਈ ਸੁਖਦੇਵ।
4100 ਕਹਿੰਦਾ ਉਹਨਾਂ ਨੇ।
ਤੁਸੀਂ ਵੀ ਲਾਓ ਵਾਰੀ ਨੇ ਤੁਰੇ ਆਓ।
ਬੋਲੀ ਚੱਲੀ ਜਾਂਦੀ ਹੈ ਨਾ।
ਹਾਂ।
ਬੋਲੀ ਜਿਹੜੇ ਸਿਰ ਟੁੱਟ ਗਈ ਉਹਨੂੰ ਮਿਲੂ, ਜਿਹਦੇ ਸਿਰ ਟੁੱਟ ਗਈ।
ਜਿਹੜਾ ਵੱਧ ਕੇ ਲੈ ਗਿਆ ਉਹੀ ਲਊ।
ਹੋ ਗਿਆ ਬਈ।
ਗਾੜੀ ਇੱਥੇ।
4300 ਕਰ 45।
ਗਾਲੀ ਦਾ ਮੈਂ ਤਾਂ ਮੂੰਹ ਵੇਚਣੇ ਹੁੰਦੇ।
160 ਦਾ ਮਾਰ।
44 ਕਰ ਲਾ।
ਸਿੱਧਾ ਜਾਂਦਾ ਨੇ ਹੁਣ ਦੇਣੇ ਆ।
ਕੁਛ ਨਹੀਂ ਹੁੰਦਾ, ਪੈਸਾ ਨਾਲ ਨਹੀਂ ਜਾਣਾ।
ਪੈਸੇ ਨਾਲ ਤਾਂ ਨਹੀਂ ਜਾਣਾ, ਪੈਸੇ ਵੱਟਣੇ ਪੈਂਦੇ।
ਕੁਛ ਨਹੀਂ ਹੁੰਦਾ, ਕੀ 150।
ਉਹ ਬੰਦੇ
ਕਰਦਿਆਂ 4400, ਕਰਦਿਆਂ 4400, 100 ਹੀ ਪਾਉਣਾ।
ਆ ਦੇ।
ਲੈ ਹੋ ਗਿਆ ਵੀ।
ਚੱਲ ਬਾਈ ਬੋਲ।
ਬੋਲ ਬੋਲ ਬਾਈ, ਇੱਕ ਸਾਲ ਹੋਰ ਮਾਰ ਯਾਰ। ਉਹ ਮਾਰ।
ਕੰਮ ਤਾਂ ਹੋਈ ਪਿਆ।
ਕਿੰਨਾ?
ਪਾ ਦਈਏ 100।
ਉਹ ਨਹੀਂ ਅਜੇ ਹੁੰਦਾ, ਮਾਰ ਸਾਲ ਯਾਰ, ਮਾਰੋ ਸਾਲ।
ਐ ਨਹੀਂ ਦਿੰਦੇ ਕੋਈ ਛੇਤੀ।
ਓਏ ਇੰਨੀ ਵਾਟੋ ਚੱਲ ਕੇ ਆਇਆ, 100 ਦਾ ਤੇਲ ਬਾਲਿਆ।
ਮਾਰ ਸਾਲ ਯਾਰ, ਕੀ ਪਤਾ ਤੇਰੇ ਪਿੱਛੇ ਹੋਰ ਵੀ ਸਾਲ ਮਾਰ ਦਿਓ।
ਸੁਖਦੇਵ ਦੇ ਨਾਲ ਲਿਖ ਦਈਏ।
ਨਹੀਂ ਨਹੀਂ, ਤੇਰੇ ਪਿੱਛੇ ਹੋਰ ਵੀ ਸਾਲ।
45 ਕਰਤਾ ਬਾਈ ਬਰਗਾੜੀ।
ਕਰਤਾ 45 ਬਰਗਾੜੀ ਵਾਲੇ ਨੇ ਬਈ।
ਹਾਂ ਬਾਈ ਸੁਖਦੇਵ ਰੁਪਾਣਾ।
ਬਸ ਫਿਰ ਇਹਨੂੰ ਦੇ ਦਿਓ।
ਕਿਉਂ ਬਾਈ?
ਠੀਕ ਹੈ। ਉਹ ਇੱਕ ਦਿਨ ਦੱਸ ਦੇ ਗੱਲ, ਬਹੁਤ ਸੇਕਾ ਲੱਗੀ ਜਾਂਦਾ ਹੁਣ ਤਾਂ ਦੇ ਦੇ।
ਉਹ ਦੇ ਦੇ।
ਹੈਂ?
ਇੱਕ ਇਹੀ ਗੱਲ ਤੂੰ ਛੱਡੀ ਯਾਰ ਮਾੜੇ, ਉਹ ਦੇ ਦੇ ਯਾਰ।
ਉਹ ਚੱਲ ਸੁਣ ਮੇਰੀ ਗੱਲ।
ਨਹੀਂ ਹੁਣ 45 ਉੱਚਾ ਲਿਆ ਬਾਪੂ, ਨਹੀਂ ਹੋਣਾ।
ਨਹੀਂ ਯਾਰ, ਇੰਨਾ ਤਾਂ
ਸੌ ਦੀ ਗੱਲ ਹੈ ਕੋਈ ਯਾਰ, ਜਾ ਯਾਰ ਤੂੰ।
ਨਹੀਂ ਫਿਰ ਬੋਲੀ
ਤੂੰ ਵੀ ਕਾਲੇ ਮੂੰਹ ਹੋ ਗਿਆ।
ਕਹਿਰੇ ਚ ਚੱਲਣਾ ਹੈ, ਕਹਿਰੇ ਚ।
ਫੜਾਵਾਂ?
ਨਹੀਂ ਹੋਣਾ, ਨਹੀਂ ਹੋਣਾ।
ਫੜਾਵਾਂ?
ਡੱਬੇ ਤੇ ਆਜੋ, ਡੱਬੇ ਤੇ ਆਜੋ।
ਕਿੰਨੇ ਚ ਕਰਤਾ ਮੋਟੇ?
ਨਹੀਂ ਹੁੰਦਾ ਫਿਰ।
ਉਹ ਚੱਲ ਐਂ ਕਰ ਯਾਰ, ਕੋਮੇ ਖੜ ਯਾਰ।
ਹਾਂ।
ਖੜ ਜਾ।
ਦੱਸੀ ਦੱਸੀ, ਹਾਂ ਹਾਂ।
ਦੇਖੀ ਜਾਊਗੀ ਲਿਖਾਈ bargari ਵਾਲੇ ਨੂੰ।
ਬੋਲੀ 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 ਬੋਲੀ।
4500 ਨੂੰ ਖਰਾ ਮਿਲ ਜੂ ਫਿਰ ਲਿਖਾਈ।
ਠੀਕ ਆ, ਠੀਕ ਆ, ਪੈਸੇ ਦੇਈ ਜਾਂਦਾ ਹੈ। ਦੇ ਹੀ ਦੇਣੇ ਆ। ਚੱਕ 1000।
ਸੌਦਾ ਹੀ ਨਹੀਂ ਕੀਤਾ ਅੱਜ ਦਾ ਨਗਦ। ਮੈਂ ਕਿਹਾ ਵੀ ਜੇ ਆਧਾਰ ਦੇ ਨਹੀਂ ਫੇਰ ਨਹੀਂ। 2 1500।
ਕੁਛ ਘਟਣਗੇ।
ਨਹੀਂ ਘਟਦੇ।
ਕੁਛ ਘਟਣਗੇ।
ਮੈਂ ਕਹਿੰਦਾ ਬਾਹਲੀ ਚੜਾਈ ਆ 5-500 ਦੇ।
ਬਾਬਾ ਤਾਂ ਨੂੰ ਮੂੰਹ ਰੱਖੀ ਮੜਾਇਆ। ਚੱਕ।
2000।
600 ਹਾਂ ਫੜਾ, 600 ਹਾਂ ਫੜਾ ਦੇ।
ਮੈਂ ਗਿਣ ਕੇ ਸਾਹਮਣੇ ਮੂਵੀ ਚ ਤੈਨੂੰ ਦੱਸ ਦਿੰਦਾ।
ਇਹ ਵੱਧ ਲੈ ਜੂਗਾ ਇਹ।
ਤੈਨੂੰ ਦੱਸਦਾ ਮੂਵੀ ਚ ਗਿਣ ਲੂਗਾ ਚਾਚਾ, ਮੈਂ ਗੱਪ ਨਹੀਂ ਮਾਰਦਾ।
ਨਹੀਂ ਦੇ ਦੇ, ਐ ਕਿੱਧਰ ਜਾ, ਐ ਤਾਂ ਨਹੀਂ ਕਰ ਜੂਗਾ।
1 2 3 7 8 9 10 11 12 13 14, 100 ਹੋਰ।
6 ਛੋੜ ਹੋ ਗਈ ਉਹ।
ਨਹੀਂ ਛੋੜਨੀ ਨਾ।
ਛੱਡ ਦੇ ਮੈਂ।
ਹੋ ਗਈ, ਹੋ ਗਈ ਛੋੜ।
ਨਹੀਂ ਨਹੀਂ।
ਚੱਕ ਲੈ ਵੀ ਛੋੜ ਕਰ।
ਨਫਾ ਨਹੀਂ ਤੇ ਛੋੜ ਦੀ ਮਰਜ਼ੀ ਨਾ ਕਰੋ।
ਕਿੰਨੇ, 3500 ਦੀ ਲਈ ਆ?
ਹਾਂ।
3500 ਦੀ ਲਿਖਾਈ ਇਹਨੇ ਪਾਈ ਸੀ ਤੇ ਛੋੜ ਕਰਾ ਗਿਆ 100 ਰੁਪਏ।
ਚੱਲ ਕੋਈ ਨਾ ਫਿਰ, ਕਿੱਡੀ ਗੱਲ।
ਠੀਕ ਆ ਯਾਰ, ਬੜਾ ਬੰਦਾ ਹੈ।
ਉਹ ਤੇਰਾ ਬੰਦਾ ਮੇਨ ਬੰਦਾ ਤੇਰਾ।
ਮੈਂ ਨਹੀਂ ਅੱਜ ਦੇ
ਇਹਦਾ ਬੱਕਰਾ ਕਦੋਂ ਮਰਜ਼ੀ ਲਾ ਸਕਦਾ ਇਹਨੂੰ।
ਨਹੀਂ ਨਹੀਂ, ਨਫਾ ਲਿਆ ਮੈਨੂੰ। ਉਹ ਜਿਹੜਾ
ਲੈ ਵੀ ਬਿੱਲੂ ਨੂੰ 50 ਰੁਪਏ ਛੋੜ ਕਰਤੀ ਵੀ ਅੱਜ ਸੇਵਕ ਨੇ। ਖੁਸ਼ ਆ ਹੁਣ ਤਾਂ ਬਾਬਾ? ਲੈ ਆ ਲੈ ਵੀ ਆ ਵੇਖ, ਪੈਰੀਂ ਹੱਥ ਲਾਉਂਦਾ ਫਿਰਦਾ ਕਿ ਨਹੀਂ? ਇਹ ਦੁੱਗਣੇ ਕੀਤੇ ਨੇ ਹੁਣ ਤਾਂ ਪੈਰੀਂ ਹੱਥ ਲਾਉਂਦਾ।
ਜੇ ਤੂੰ ਸੱਚ ਜਾਣੇ ਲੈ ਲੈ, 3200 ਦੀ ਖਰੀਦ ਆ ਤੂੰ, 3200 ਦੀ ਖਰੀਦ ਆ ਯਾਰ।
ਆ ਪਾਠਾ ਬਿੱਲੂ ਨੇ ਲਈ ਆ ਤੇ ਬਾਈ ਸੇਵਕ ਨੇ ਵੇਚੀ ਆ 3500 ਦੀ ਤੇ 200 ਲਿਖਾਈ ਬਿੱਲੂ ਨੂੰ ਪਈ ਆ। Harikekalan bakramandi ਦੇ ਦੋਸਤੋ ਸੌਦੇ ਤੇ ਸੌਦਾ ਹੋ ਰਿਹਾ। ਤੁਸੀਂ ਵੀ ਪਹੁੰਚਿਆ ਕਰੋ ਹਰ ਮੰਗਲਵਾਰ।
ਉਹ ਉੱਤੇ 4000 ਤੈਨੂੰ ਮਿਲ ਜੂ, ਲਿਖਾਈ ਆਪੇ ਕਰਾ ਦੇਣਗੇ। ਤੈਨੂੰ 100 ਉੱਪਰ ਚਾਰ ਮਿਲ ਜੂ।
ਤੈਨੂੰ ਤਾਂ 100 ਹੀ ਘੱਟ ਪਿਆ।
ਧਰਤਾ ਜੋ ਤੈਨੂੰ 100 ਉੱਪਰ ਚਾਰ ਆ ਗਿਆ।
ਨਹੀਂ ਨਹੀਂ ਨਹੀਂ, ਇੰਨੇ ਦੀ ਨਹੀਂ, ਸਾਡੇ ਤਾਂ ਚਾਰ ਦੀ ਫੋਨ।
ਚਲੋ ਫਿਰ ਠੀਕ ਆ। 100 ਦੀ ਨਹੀਂ ਮੰਨਦਾ।
ਨਹੀਂ, ਕੀ ਗੱਲ ਬਣ ਗਈ ਹੁਣ, ਕਿੱਥੇ ਗੱਲ ਖੜੀ?
100 ਦੀ ਗੱਲ ਹੈ।
ਨਹੀਂ ਯਾਰ, ਫੜਾ ਦੇ।
ਹੈ?
ਕੁਛ ਨਹੀਂ, ਨਾਲ 100 ਰੁਪਏ ਪਿੱਛੇ।
ਉਹ ਫੜਾ ਲੈ, ਲੈ ਲੈ।
ਨਹੀਂ, ਸਾਨੂੰ ਤਾਂ ਫਿਰ ਉਹੀ 4500 ਚ ਬੜੀ ਜਾਂਦੀ ਹੈ।
ਇਹ ਕਿੱਧਰ ਗੱਲ ਹੈ ਯਾਰ?
ਨਹੀਂ, ਜਮਾ ਹੀ ਹੱਦ ਹੋ ਗਈ।
ਰੁਪਿਆ 100 ਦਾ 100।
ਲੈ।
ਉਹ ਮਿਸ਼ਰੀ ਹੈ ਤੇ ਜਲਦੀ ਬੱਠ।
ਲਓ ਵੀ ਆਹ ਪੱਠ ਦਾ ਸੌਦਾ ਚੱਲੀ ਜਾਂਦਾ। 4000 ਦੀ ਹੋ ਗਈ ਇਹ ਤੇ ਲਿਖਾਈ ਲੈਣ ਵਾਲਿਆਂ ਨੇ ਕਰਾਉਣੀ, 4200 ਦੀ ਪਊਗੀ।
ਲੈਤੀ ਮਿੱਟੀ ਨੂੰ 4200 ਲੈਤੀ।
4200 ਦੀ।
ਲੈਤੀ, ਲਿਖਾਈ ਆਪੋ ਆਪਦੀ।
ਠੀਕ ਆ, ਠੀਕ ਆ। ਲੈ ਐ ਹੁੰਦਾ ਸੌਦਾ।
ਔਰ ਸੌਦਾ ਕੱਚਾ ਕੀਤਾ, ਹੁਣ ਛੱਡਦਾ ਕੋਈ? ਕੌਣ ਛੱਡਦਾ ਹੈਗਾ? 6000 ਦੀ ਪਰ ਕੌਣ ਛੱਡਦਾ?
ਪਰ 100 200 ਨਾ ਪੁੱਛ ਲਈਦਾ ਹੁੰਦਾ, ਐ ਨਹੀਂ ਕੋਈ ਅਗਲਾ ਤੈਨੂੰ ਡਾਂਗ ਨਹੀਂ ਮਾਰਦਾ।
ਕੰਮ ਉੱਥੇ ਹੀ ਆਇਆ।
ਵੀ ਤੈਨੂੰ ਤੈਨੂੰ ਵੇਚਣ ਵਾਲੇ ਨੂੰ ਐਨੀ ਕੁ ਤਾਂ ਆਫਰ ਹੁੰਦੀ ਆ।
ਉੱਥੇ ਹੀ ਆਇਆ ਹੈਗਾ। ਕੰਮ ਉੱਥੇ ਹੀ ਹੋਇਆ।
ਉਹ ਚੁੱਪ ਕਰ, ਉੱਥੇ ਹੀ ਆ, ਮੈਨੂੰ ਪਤਾ ਹੈ।
ਆ ਜਾ, ਲਿਖਾ ਦੇ।
ਆ 2000 ਆ ਗਿਆ ਬਾਈ। ਚਲ ਕੋਈ ਨਹੀਂ, 2 3 4 ਆ ਲੈ।
ਇਹ ਆ ਲੈ। ਹੁਣ ਲਿਖਾਈ ਕਿਵੇਂ ਕੀਤੀ ਆ? ਠੀਕ ਆ, ਚਲੋ ਵਧੀਆ ਹੋ ਗਿਆ।
ਕਹਿੰਦਾ ਬਾਈ ਆਦੇ ਪੈਸੇ।
ਲੈ ਵੀ ਸੇਵਕ ਨੂੰ ਦਵਾਤੀ। ਹਾਂ, ਪੱਠ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਆਹ ਕਾਲੀ ਪੱਠ ਦਾ ਸੌਦਾ। ਲਓ ਵੀ ਆਹ ਪੱਠ ਦਾ ਸੌਦਾ ਚੜ ਗਿਆ ਸਿਰੇ 4200 ਦਾ। ਇਹ ਲੈ ਲਈ ਸੇਵਕ ਮੜਾਕ ਵਾਲੇ ਨੇ harikekalan bakramandi ਤੇ। ਦੋਸਤੋ, ਸੌਦੇ ਤੇ ਸੌਦਾ ਹੋਈ ਜਾਂਦਾ ਬਹੁਤ ਵਧੀਆ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗਾ। ਹਾਂ ਬਈ, ਆ ਬਾਈ ਨੂੰ ਸੱਦੋ ਪਹਿਲਾਂ, ਮਾਲਕ ਨੂੰ। 4000 ਬਈ, 4200 ਬਈ।
4300 ਯਾਰ।
4500 ਧਾਰ ਯਾਰ।
4500 ਬਈ।
ਚੱਲ 4600 ਕਰ ਦੇ।
4600 ਬਈ।
4700 ਕਰ।
4700 ਬਈ। ਇੱਕ ਦਾ, ਇੱਕ ਦਾ।
ਉਹ ਪੱਠ ਮਰੂ।
ਪੱਟ ਪੱਟ ਤੇਰੀ, ਪੱਟ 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 ਤੇਰੀ ਪੱਟ।
ਉੱਚੀ ਵਾਲੀ ਬਣੀ ਬੈਠਾ ਯਾਰ, ਨੀਵੀਂ ਬੰਨ।
4700।
4700 ਹੋ ਗਿਆ ਬਈ। ਆ ਕਾਲੇ ਬੱਕਰੇ ਦਾ 4700 ਰੁਪਿਆ ਲੱਗ ਗਿਆ ਬਈ ਕਾਲੇ ਦਾ।
ਹਾਂ ਬਾਈ, ਕਿੰਨਾ ਕਿੰਨਾ ਹੈਗਾ?
ਚੱਲ ਕੋਈ ਨੀ, ਧੱਕਾ ਨਾ ਕਰੋ।
ਚੱਲ ਪੱਠ ਦਾ ਪੱਠ ਵੇਚਣੀ ਹੈ।
ਆ ਪੱਠ ਤੇ ਆ ਬਾਈ।
ਜੋੜੀ ਦਾ ਲਾਇਓ, ਜੋੜੀ ਦਾ, ਕੱਲੀ ਜੀ ਹਿਸਾਬ ਚਾਹੀਦਾ ਸਾਡੇ।
ਜੋੜੀ ਲਾਓ, ਜੋੜੀ ਲਾਈ।
ਤੁਹਾਨੂੰ ਮੈਂ ਇੱਕ ਦੱਸਦਾ, ਕੱਲੀ ਲੈਣੀਆਂ ਦਾ।
ਹਾਂ।
ਕੱਲੀ ਨਹੀਂ ਮਿਲਣੀ ਤੁਹਾਨੂੰ।
ਕੱਲਾ ਵੇਖਣ ਹੀ ਰਹਿ ਜਾਣਾ।
5000 ਰੱਖੋ ਜੋੜੀ ਦਾ ਯਾਰ।
5000।
ਸਕੀਮ ਚ ਆ ਜਾਓ, 5100।
5200।
ਯਾਰ ਜੋੜੀ ਦਾ।
5300।
5500।
5500 ਹੋ ਗਿਆ।
ਚੱਲ ਕਹਿ ਦੇ ਯਾਰ ਇੱਕ ਵਾਰੀ 5600।
ਕਾਇਦਾ 5600।
5500 ਕਰ ਯਾਰ।
5700।
ਚੱਲ ਕਹਿ ਦੇ ਇੱਕ ਵਾਰੀ 5800 ਯਾਰ।
5800 ਬਈ।
6000 ਕਰ।
6000 ਬਈ।
ਚੱਲ ਇੱਕ ਵਾਰੀ ਤਾਂ ਕਹਿ 800 ਜੇ ਨਾ ਦਿੱਤੀਆਂ।
6100 ਬਈ।
1200 ਧਾਰ ਯਾਰ।
6200 ਦੇ ਦਈਏ ਬਾਈ, 6200 ਦੀਆਂ।
ਬਣ ਹੁਣ ਤਾਂ ਬਾਈ।
ਚੰਗੀਆਂ ਵਿਕਦੀਆਂ ਬਾਈ ਹੁਣ।
ਬਹੁਤ ਚੰਗੀਆਂ ਵੇਚਦੇ, ਜਿੰਨਾ ਤੇਰੇ ਪਿੱਛੇ ਸੇਕਾ ਲੈ ਨਾ।
ਲਓ ਵੀ 6200 ਲੱਗ ਗਿਆ ਪੱਠਾਂ ਦਾ। ਲਓ ਵੀ ਆਹ ਬੱਕਰਾ ਭੁੱਟੋ ਨੂੰ ਵੇਚਤਾ। ਸਾਈਡ ਤੇ ਤਾਂ ਹੋ ਜਾ। ਹਾਂ, ਲਓ ਵੀ ਆਹ ਪੱਠਾ ਪਠੋਰਾ ਜਿਹੜਾ ਇਹ ਭੁੱਟੋ ਨੂੰ ਦੇਤਾ। ਹਾਂਜੀ, ਹਾਂ ਦੇ ਬਈ ਭੁੱਟੋ, ਲਿਖਾਈ ਦੇ ਬਈ।
ਲਿਖਾਈ ਕੀ ਕਰਨੀ ਯਾਰ।
ਲੈ ਵੀ ਆਹ ਭੁੱਟੋ ਨੂੰ ਇੱਕ ਪੱਠ ਬੱਕਰੀ ਹੋਰ ਦਵਾ ਦੇ। ਹਾਂਜੀ, ਗਿਣੀ ਕਿੰਨੇ ਹੋ ਗਏ? ਠੀਕ ਆ।
ਲੈ ਲਿਖਾਈ ਕਰਾਓ ਬਾਈ।
ਚੱਲ ਦੇ।
ਬੰਨੇ ਪੇ ਗਿਆਨੀ ਬੰਦਾ ਬਾਬਾ ਤੂੰ।
ਉਹ ਲਿਖਾਈ ਇੱਧਰ ਪਾ ਦੇ ਯਾਰ।
100 ਨਾ ਇੱਕ ਨਾ ਤੂੰ ਨਾ ਕਹਿਣੀ ਪਹਿਲਾਂ
ਲਿਖਾਈ ਤਾਂ ਕਰਾ ਦੇ।
ਕੀ ਓਏ, ਉਹ ਆ ਦੂਜੇ ਨਗ ਦੀ ਲਿਖਾਈ ਦੇ 200 ਰੁਪਿਆ, ਉਹ ਲਿਖਾਈ ਉਹ ਆਦਾ ਮੈਂ ਦਿੰਦਾ ਨਹੀਂ।
ਪਹਿਲਾਂ ਦੋ ਦਿੰਦਾ ਮੇਰਾ ਹੁਣ 100 ਦਿੱਤਾ। ਚੱਲ ਬਈ ਯਾਰ ਭਰਾਵਾ ਕੱਟੀ ਪਰਚੀ ਸੁੱਟ ਦੇ।
ਇਹਦਾ ਹੀ ਸਾਰੀ ਦਿਹਾੜੀ ਭਕਾਈ ਕਰਦੇ ਆ।
ਲਓ ਵੀ ਆਹ ਬੱਕਰੀ ਦਾ ਸੌਦਾ ਕਰਾਤਾ।
ਆ ਪਰਚੀ ਕੱਟਤੀ ਹੋਣਾ ਵੇ ਤੇਰੀ।
ਓਏ ਗਾਲਾਂ ਨਹੀਂ ਕੱਢਣੀਆਂ ਵਿੱਚ, ਕਿਉਂ ਵੀ ਜੱਗੇ? ਠੀਕ ਆ ਬਈ।
ਹਾਂ ਬਾਈ।
ਲਓ ਵੀ ਆਹ ਸੌਦਾ ਵੀ ਹੋ ਗਿਆ ਬਈ, ਬਲੀਡਰ ਵੇਚਤਾ ਇਹ 1700 ਦਾ।
ਪੂਛ ਵੀ ਮਾਰਦਾ ਮਗਰੋਂ।
ਛੱਡੀ ਕਰਾਂ ਬਈ। ਲੈ ਵੀ ਅੰਕਲ ਟੇਕੇ ਨੂੰ ਦਵਾਤਾ ਬਾਈ, ਜੱਗਾ ਲਿਆਇਆ ਸੀਗਾ ਕੋਟਲੀ ਸੰਗਰ ਤੋਂ। ਸਾਰੇ ਦੋ ਨਗ ਨਾ ਦੋਂਦਾ ਨਾ ਕਿਤੇ ਛਿੱਗਾ ਹੋਇਆ ਪਿਆ ਇਹ।
ਤੇਰਾ ਦੋਂਦਾ ਹੋਇਆ ਪਿਆ। ਆ ਵੇਖ।
ਆਹ ਕਿਹਦਾ ਮੁੰਡਾ? ਮੋਹਣੀ ਦਾ ਤੇਰਾ ਮੁੰਡਾ ਇਹ?
ਨਹੀਂ ਮੇਰਾ
ਵਾਹ ਬਈ, ਠੀਕ ਆ ਫਿਰ ਯਾਰ।
ਬਾ ਬਿੱਲੂ ਰੱਸੀ ਵਾਲੇ ਦਹਾਂ ਵਾਲੀ।
ਇਸੇ ਨੇ ਤਾਂ ਪੰਗਾ ਦਵਾਇਆ।